ਕਮਿਸ਼ਨਰ ਪੁਲਿਸ ਸਮਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਗੌਰ ਨੇ ਉਹਨਾਂ ਨੇ ਸ਼੍ਰੀਮਤੀ ਹਰਕਮਲ ਗੌਰ ਐਡੀਸੀਪੀ ਹੈੱਡਕੁਆਰਟਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮਢੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇਧਰ ਉਧਰ ਹੋਏ ਸੀਗੇ ਉਹ ਸਾਰੇ ਟ੍ਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ ਸਰ ਕਿੰਨੇ ਟੋਟਲ ਕਿੰਨੇ ਮੋਬਾਈਲ ਹੈਗੇ 78 78 78 ਮੋਬਾਈਲਸ ਸਰ ਸਿਟੀ ਤੇ ਅੱਗੇ ਦੋਨਾਂ ਦੇ ਸਾਡੇ ਕੋਲ ਕਮਿਸ਼ਨਰੇਟਾ ਮਸਲ ਦੇ ਮੈਸ਼ਨ ਟੋਟਲ ਕੰਪਲੇਂਟਾਂ ਕਿੰਨੀਆਂ ਹੁੰਦੀਆਂ ਸੀ ਸਰ ਕੰਪਲੇਂਟਾਂ ਸਮੇਂ-ਸਮੇਂ ਮਦਦ ਆਉਂਦੀਆਂ ਨੇ ਗਿਣਤੀ ਵੱਧਦੀ ਰਹਿੰਦੀ ਆ ਪਰ ਇਹ 78 ਜਿਹੜੇ ਹੈਗੇ ਸੀਗੇ ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਜੋ ਟ੍ਰੇਸ ਹੋ ਪਾਏ ਨੇ ਉਹ ਟੈਸਟ ਕਰਕੇ ਅਸੀਂ ਵਾਪਸ ਕਰ ਰਹੇ ਹਾਂ ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ ਉਹ ਆਲਰੇਡੀ ਦਰਜ ਨੇ ਉਹਨਾਂ ਦੇ ਸਾਡਾ ਜਿਹੜਾ ਸਾਈਬਰ ਵਿੰਗ ਆ ਚੋਰੀ ਹੋਈ ਸੀ ਜਾਂ ਫਿਰ ਕੋਈ ਸਦਾ ਵੀ ਇਹਦੇ ਵਿੱਚ ਕਿ ਚੋਰੀ ਵੀ ਹੋਈ ਸੀ ਇਹ ਚੋਰੀ ਹੋਈ ਸੀ ਇਹ ਸਾਰੇ ਚੋਰੀ ਇਹ ਚੋਰੀ ਹੋਈ ਸੀ ਸਾਡਾ ਜੋ ਤੋਂ ਥਾਣਾ ਸਾਈਬਰ ਸੈੱਲ ਬਣਿਆ ਉਹਦੇ ਅਸੀਂ ਇੰਡੀਪੈਂਡੈਂਟ ਐਸਐਚਯੂ ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ ਉਹ ਲਾਇ ਨੇ ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ ਉਹ ਸਾਰਾ ਜਿਹੜਾ ਵਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ ਉਹਦੇ ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕਰਾਇਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ ਸਾਈਬਰ ਸੈੱਲ ਨੂੰ ਤਫਤੀਸ਼ ਕੀਤੀ ਗਈ ਆ ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ ਇਹ ਸਾਰੇ ਰਿਕਵਰ ਹੋਇਆ ਕਿੰਨੀ ਦੇਰ ਤੇ ਸਾਰੇ ਸਾਰੇ ਟ੍ਰੇਸ ਹੈਗੇ ਆ ਮਤਲਬ ਕਿ ਕਿੰਨੀ ਦੇਰ ਚ ਟ੍ਰੇਸ ਇਹ ਐਗਜੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ ਹੋਪਫੁਲੀ ਇਹ ਪਿਛਲੇ 5-7 ਮਹੀਨੇ ਦੀਆਂ ਹੈਗੀਆਂ ਨੇ 5-7 ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾਗਾ ਉਸ ਦੇ ਤਹਿਤ ਟੈਕਨੀਕਲੀ ਐਗਜ਼ਾਮਨ ਕਰਕੇ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆਂ ਲਿਸਨਿੰਗ ਸਰਵਿਸ ਹੈ ਨਹੀਂ ਨਹੀਂ ਮਿਸਟਰ ਮਿਸਟਰ ਉਹ ਵਾਇਰ ਜਿਹੜੇ ਨੇ ਉਹ ਤੇ ਟ੍ਰੇਸ ਹੋ ਜਾਂਦੇ ਨੇ ਜਿਹੜੇ ਹੋਰ ਸਾਈਬਰ ਕ੍ਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰਦੀ ਹੈ ਸਰ ਉਹ ਵੀ ਬਹੁਤ ਨਾਲ ਠੱਗੀਆਂ ਹੋ ਰਹੀਆਂ ਨੇ ਆਨਲਾਈਨ ਠੱਗੀਆਂ ਜਾਂ ਉਹ ਉਹ ਉਹਦੇ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਚ ਜਾਰੀ ਆ ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਦੇ ਪੈਸੇ ਉੱਥੇ ਫ੍ਰੀਜ਼ ਕਰਕੇ ਉਹਨਾਂ ਦੇ ਖਿਲਾਫ ਜੋ ਗਨੂਨੀ ਕਾਰਵਾਈਆਂ ਕਰਕੇ ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਹੈ ਲਾਜਮਾਨੀ ਕਾਫੀ ਸ਼ਿਕਾਰ ਹੋਈ ਨੇ ਕਿਦੇ ਲਾਜਮਾਨੀ ਨਹੀਂ ਹੈ ਕਿਰਨ ਤੇ ਸਾਰੀ ਕਿਸੇ ਦਾ ਵੀ ਹੋਵੇ ਭਾਵੇਂ ਕੋ ਪਬਲਿਕ ਦਾ ਹੈ ਭਾਵੇਂ ਕਰਮਚਾਰੀਆਂ ਦਾ ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇਦਾਂ ਦੀ ਸਾਈਬਰ ਦੀ ਮੋਬਾਈਲ ਫੋਨਸ ਤੇ ਕੋਈ ਇਦਾਂ ਦੀ ਟੱਕੀ ਹੁੰਦੀ ਆ ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਵਜਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ ਉਹ ਸਾਵਧਾਨੀ ਵਰਤਣੀ ਚਾਹੀਦੀ ਆ ਲੋਕਾਂ ਘਰਾਂ ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕਰਾਈਮ ਅਜਕਲ ਬਹੁਤ ਐਕਟੀਵੇਟ ਨੇ ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਬਾ ਦਿੰਦੇ ਨੇ ਜਾਂ ਲਾਲ ਤੇ ਲਾਲਚ ਵਸ ਆ ਕੇ ਪੈਸੇ ਬਾੰਦ ਨੇ ਮਹੀਨੇ ਪੈਸੇ ਬਾਦੀ ਇੰਨੇ ਦਿਨੋਂ ਥੋੜਾ ਥੋੜਾ ਚਰ ਦਿੰਦੇ ਨੇ ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਚਲੇ ਜਾਂਦੇ ਨੇ ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ ਵਿਦਆਊਟ ਆਪਣੀ ਤਸੱਲੀ ਤੋਂ ਬਿਨਾ ਇਦਾਂ ਦੇ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ ਨਾ ਹੀ ਕੋਈ ਜਏ ਬੰਦਿਆਂ ਦੇ ਨਾਲ ਇਨਵੋਲ ਹੋਣਾ ਚਾਹੀਦਾ ਤਾਂ ਕਿ ਜਿਹੜੇ ਕਿ ਕਾਲਾਂ ਫਸੀਆਂ ਬਸ ਸੱਚੀ ਜਿਹੜਾ ਸਾਈਬਰ ਦੇ ਉੱਤੇ ਕ੍ਰਾਈਮ ਹੋ ਰਿਹਾ ਆ ਆਨਲਾਈਨ ਧੱਕੀ ਹੋ ਰਹੀ ਆ ਉਹ ਹੋ ਰਹੀ ਆ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜਿਆਦਾ ਕੰਮ ਕਰਨ ਦੀ ਲੋੜ ਹੈ ਕਿ ਬਹੁਤ ਜਾਣੇ ਦਿਨਾਂ ਇਹਦੇ ਵਿੱਚ ਸ਼ਿਕਾਰ ਹੋ ਗਏ ਇਸ ਚੀਜ਼ ਦਾ ਉਹ ਸਾਰਿਆਂ ਨੂੰ ਹੀ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ ਸੁਚੇਤ ਰਹਿ ਕੇ ਕਈ ਵਾਰੀ ਬੱਚੇ ਜਾਂ ਫੋਨ ਫੜ ਕੇ ਉਹ ਥੋੜਾ ਥੋੜਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਡਾ ਦਿੰਦੇ ਨੇ ਸਾਡੇ ਸਿਆਣੇ ਬੰਦੇ ਵੀ ਲਾਲਚ ਵਸੋ ਕੇ ਲੱਗ ਜਾਂਦੇ ਨੇ ਅਗਲੇਨ ਦਾ ਜਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਟੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਸਰ ਇਹ ਸਾਰੇ ਮੋਬਾਈਲ ਅਮਰਸਰ ਸ਼ਹਿਰ ਚ ਮਿਲੇਗਾ ਹਾਂਜੀ ਅਮਰਸਰ ਸ਼ਹਿਰ ਦੇ ਸਰ ਕਿਸ ਤਰ੍ਹਾਂ ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਕੁਝ ਮੋਬਾਈਲ ਇਹ ਵੀ ਆ ਇੱਥੋਂ ਕੋਈ ਚੋਰੀ ਕਰਕੇ ਗਾਂ ਉਹਨੇ ਦੁਕਾਨ ਤੇ ਵੇਚਿਆ ਦੁਕਾਨ ਤੋਂ ਵੇਚ ਕੇ ਗਾਂ ਕੋਈ ਦੁਬਈ ਲੈ ਗਿਆ ਕੋਈ ਬਾਹਰਲੇ ਦੇਸ਼ਾਂ ਚ ਲੈ ਗਏ ਕਿ ਇਹ ਜਿਹੇ ਨੇ ਉਹ ਜਿਹੇ ਮੋਬਾਈਲ ਵੀ ਆ ਜਿਹੜੇ ਅਸੀਂ ਉਤੋਂ ਆਪਣੇ ਜਰੀਏ ਨਾਲੋਂ ਫਿਰ ਵਾਪਸ ਮੰਗਵਾ ਕੇ ਤੇ ਉਹਨੂੰ ਅਜ ਹੈਂਡਓਵਰ ਕਰ ਗਏ ਜਿਹੜੇ ਚੋਰੀ ਦੇ ਮੋਬਾਈਲ ਖਰੀ ਉਹਨਾਂ ਨੂੰ ਪ੍ਰੋਪਰ ਉਹਦੀ ਆਥੈਂਟੀਸਿਟੀ ਜੇ ਕਿਸੇ ਨੇ ਸੈਕੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ ਉਹਦੇ ਨਾਲ ਉਹਨੂੰ ਬਿਲ ਡਿਮਾਂਡ ਕਰਨਾ ਚਾਹੀਦਾ ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ ਉਹਦਾ ਮਾਲਕ ਦੀ ਆਥੈਂਟੀਸਿਟੀ ਦੇਖ ਕੇ ਹੀ ਵਾਪਸ ਲੈਣਾ ਨਹੀਂ ਸਰ ਜਿਹੜੇ ਖਰੀਦੇ ਨੇ ਉਹਨਾਂ ਦੇ ਜਿਹੜੇ ਖਰੀਦਾਰੇ ਜਿਵੇਂ ਕਿ ਚੋਰੀ ਦੇ ਮੋਬਾਈਲ ਸੇਮ ਖਰੀਦਾਰ ਲਈ ਆ ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਉਹਦਾ origignal ਬਿਲ ਕਿੱਥੇ ਆ ਕਿਸੇ ਬਿਲ ਦੇ ਅਗੇਂਸਟ ਲਵੇ ਤੇ ਉਹ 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 ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਪੁਰਾਣਾ オリジナル ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ ਉਸ ਬਿੱਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਹੋਏ ਸਰ ਉਹਦੇ ਤੇ ਵੀ ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲੈਂਗਾ ਜੀ ਜਿਹੜਾ ਦੁਕਾਨਦਾਰ ਕੋਈ ਲੈਂਦਾ ਹਾਂ ਜੀ ਨੂੰ ਇਹ ਜਾਣਕਾਰੀ ਆ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ ਉਹ ਡੈਫੀਨਿਟਲੀ ਉਹਦੇ ਵਿੱਚ ਗਿਲਟੀ ਹੈਗਾ ਸਰ ਜਿਸ ਤਰ੍ਹਾਂ 78 ਮੋਬਾਈਲ ਬਰਾਮਦ ਹੋਇਆ ਇਹਦੇ ਵਿੱਚ ਕੋਈ ਇਹਦੇ ਅਰੈਸਟ ਵੀ ਪਈ ਹੈ